ਬਾਬਾ ਹੈਗਾ ਜਿਹੜਾ ਪੂੜੀ ਦਿੰਦਾ ਹੈ, ਸ਼ਰਤੀਆ ਪੂੜੀ ਦਿੰਦਾ ਆ, ਤੁਸੀਂ ਖਾਓਗੇ ਨਾ ਤੇ ਮੁੰਡਾ ਹੋਊਗਾ। ਪਰ ਤੂੰ ਨਾ ਜੀ ਨਾ, ਅੱਜ ਕੱਲ ਦੇ ਸਮੇਂ ਵਿੱਚ ਕੁੜੀਆਂ ਮੁੰਡਿਆਂ 'ਚ ਕੋਈ ਫਰਕ ਨਹੀਂ ਹੈਗਾ।
ਦੀਦੀ, ਅੱਜ ਰੋਟੀ ਪਾਣੀ ਦਾ ਕੀ ਸਿਸਟਮ ਹੈ?
ਅਜੇ ਉਹ ਉੱਠ ਕੇ ਹੀ ਨਹੀਂ ਆਈ।
ਮੈਨੂੰ ਤਾਂ ਭੁੱਖ ਵੀ ਬੜੀ ਲੱਗੀ ਪਈ ਹੈ ਹੁਣ। ਆਹ ਸਵੇਰ ਦਾ ਕੁਛ ਵੀ ਨਾਸ਼ਤਾ ਵੀ ਨਹੀਂ ਕੀਤਾ ਹੋਇਆ ਹਜੇ ਤੱਕ ਤੇ।
ਉਹਨੂੰ ਇਹ ਨਹੀਂ ਪਤਾ ਵੀ ਮੈਂ ਰਸੋਈ 'ਚ ਜਾਣਾ, ਕੰਮ ਕਰਨਾ, ਮੈਂ ਉੱਠ ਕੇ ਆਵਾਂ। ਮੈਂ ਤਾਂ ਉਹੀ ਬਹਿ ਕੇ ਉੱਥੇ ਵੇਖਣ ਡਈ ਵੀ ਕਦੋਂ ਲੰਘਦੀ ਉੱਠ ਕੇ ਆ ਕੇ।
ਜੇ ਉਹ ਨਹੀਂ ਆਈ ਉੱਠ ਕੇ ਤੇ ਮੈਂ ਬਣਾਵਾਂ ਰੋਟੀ?
ਤੂੰ ਰਹਿਣ ਦੇ, ਬੈਠੀ ਰਹਿ ਜਿੱਥੇ ਬੈਠੀ ਏਂ। ਤੂੰ ਬਣਾਵੇਂ ਰੋਟੀ ਕਿਹੜੀ ਗੱਲੋਂ?
ਫਿਰ ਭੁੱਖੇ ਬਹਿ ਰਹੀਏ।
ਭੁੱਖ ਆਪੇ ਬਣਾਏਗੀ। ਆ ਗਈ, ਸ਼ੁਕਰ ਹੈ ਉੱਠ ਕੇ ਆ ਗਈ ਹੈ ਤੂੰ ਵੀ। ਪਤਾ ਤੈਨੂੰ ਸਾਨੂੰ ਭੁੱਖ ਲੱਗੀ ਹੈ ਤਾਂ ਤੂੰ ਹੁਣ ਆਉਣ ਡਈ ਹੈ। ਉੱਠ ਕੇ ਤੇ ਰੋਟੀ ਪਕਾ ਚੱਲ ਕੇ।
ਹਾਂਜੀ, ਪਤਾ ਮੈਨੂੰ ਭੁੱਖ ਲੱਗੀ ਆ, ਮੇਰਾ ਹੀ ਤੁਸੀਂ ਇੰਤਜ਼ਾਰ ਕਰਨ ਦੇ ਸੀਗੇ। ਤੇ ਮੇਰੀ ਗੱਲ ਸੁਣੋ, ਜੇ ਭੁੱਖ ਲੱਗੀ ਸੀ, ਇੱਕ ਇੱਕ ਫੁਲਕਾ ਹੀ ਸੀ, ਲਾ ਲੈਂਦੇ। ਤੁਹਾਨੂੰ ਪਤਾ ਤੇ ਹੈਗਾ ਵਾ, ਕੁੜੀ ਸੀ, ਤੰਗ ਕਰਨ ਦੀ ਸੀ ਮੈਨੂੰ।
ਤੇ ਜੇ ਲੱਥਦਾ ਤਾਂ ਤੈਨੂੰ ਅਸੀਂ ਜ਼ਰੂਰ ਡੀਕਣਾ ਸੀ? ਅਸੀਂ ਲਾਹ ਨਾ ਲੈਂਦੀਆਂ। ਖਲੋਤਾ ਤੇ ਮੇਰੇ ਕੋਲ ਜਾਂਦਾ ਨਹੀਂ ਤੇ ਫੁਲਕਾ ਕਿੱਥੋਂ ਪੱਕੂਗਾ?
ਚਲੋ ਫਿਰ ਇਸ ਤਰ੍ਹਾਂ ਕਰੋ, ਆ ਕੁੜੀ ਨੂੰ ਫੜ ਲਓ ਤੇ ਮੈਂ ਰੋਟੀਆਂ ਲਾ ਦਿੰਨੀ ਆ।
ਕੁੜੀ ਨੂੰ ਮਾਸੀ ਨੂੰ ਫੜਾ ਹਾਂ, ਮਾਸੀ ਕੀ ਕਰਦੀ ਪਈ ਆ?
ਉਹ ਸੁੱਤੇ ਹੋਏ ਆ ਅੰਦਰ।
ਲੈ ਤੇ ਉਹ ਸੌਣ ਵਾਸਤੇ ਆਏ ਆ, ਕੁੜੀ ਫੜਾ ਚੱਲ ਕੇ ਉਹਨੂੰ।
ਮਾਸੀ ਜੀ, ਇਸ ਤਰ੍ਹਾਂ ਕਰੋ, ਤੁਸੀਂ ਫੜ ਲਓ।
ਨਾ ਨਾ, ਮੈਂ ਨਹੀਂ ਫੜਨਾ, ਮੇਰੇ ਤੇ ਅੱਗੇ ਗੋਡਾ ਪੀੜ ਪਿਆ ਕਰਦਾ ਹੈ, ਮੇਰੇ ਹੱਥੋਂ ਫਿਰ ਡਿੱਗ ਡੁੱਗ ਪਿਆ ਬੱਚਾ ਤੇ ਤੁਸੀਂ ਕਹਿਣਾ ਮਾਸੀ ਨੇ ਜਾਣ ਕੇ ਸੁੱਟਤੀ ਕੁੜੀ। ਮੇਰੀ ਗੱਲ ਸੁਣ, ਆਪਣੀ ਮਾਸੀ ਨੂੰ ਫੜਾ ਗਾ, ਵਾਹ ਵਾਹ ਬੈੱਡ ਤੇ ਪੈਰ ਕਰਕੇ ਉਹ ਬਹਿ ਜਾਂਦੀ ਹੈ ਦੋਨੋਂ ਪੈਰ ਉੱਪਰ ਕਰਕੇ, ਤੇ ਚੁੱਕ ਕੇ ਬੈਠੀ ਰਵੇ। ਹੋਰ ਕੀ, ਸਵੇਰ ਦਾ ਕਿਰਨ ਨਾਸ਼ਤਾ ਵੀ ਨਹੀਂ ਕੀਤਾ ਹੋਇਆ ਹੈਗਾ, ਹੁਣ ਤੇ ਰੋਟੀ ਖਵਾ ਦਿਓ।
ਚੱਲੀ ਆ ਖਵਾਉਣ ਵਾਸਤੇ।
ਆਹੋ ਬਣਾਓ। ਮਾਸੀ ਨੂੰ ਨਹੀਂ ਫੜਾਣੀ ਕੁੜੀ, ਕੁੜੀ ਲੈ ਕੇ ਰਸੋਈ 'ਚ ਤੁਰ ਪਈ ਏ। ਨਹੀਂ ਮਾਸੀ ਨੂੰ ਉਠਾ ਲੈ, ਕਿਹੜਾ ਮਾਸੀ ਵ- ਸਾਰੀ ਰਾਤ ਜਾਗਦੀ ਰਹੀ ਏ ਤੇ ਹੁਣ ਉਹਨੂੰ ਨੀਂਦਰ ਵੀ ਪੂਰੀ ਕਰਦੀ ਏ।
ਦੱਸ, ਕੁੜੀ ਨੇ ਰੋਟੀਆਂ ਪਕਾਉਣੀਆਂ, ਇਹਨੇ ਲੈ ਕੇ ਉੱਧਰ ਤੁਰ ਗਈ ਐ।
ਤੁਹਾਡੇ ਕੋਲੋਂ ਗਈ ਜੇ, ਤੁਹਾਨੂੰ ਤੁਸੀਂ ਪੁੱਛੋਗੇ ਮੈਂ ਪੁੱਛਾਂ ਉਹਨੂੰ?
ਮੇਰਾ ਦਿਮਾਗ ਖਰਾਬ ਕਰ ਦਿੰਦੀ ਐ ਕੁੜੀ। ਮੈਂ ਵੇਂਦੀ ਰਹਿ ਗਈ, ਇਹ ਰੋਟੀ ਖਾਣੀ ਸਾ, ਮੇਰਾ ਤਾਂ ਗਲਾ ਵੀ ਖਰਾਬ, ਮੇਰੇ ਕੋਲ ਬੋਲਿਆ ਵੀ ਨਹੀਂ ਜਾਂਦਾ ਇੰਨਾ।
ਨਹੀਂ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਕੁੜੀ ਚੁੱਕ ਕੇ ਜੋ ਫੁਲਕੇ ਲਾਏਗੀ, ਡਿੱਗ ਡੁੱਗ ਪਈ ਬੱਚਾ ਸੇਕ ਤੇ ਕੁਛ ਹੋ ਗਿਆ, ਗੋਲਡੀ ਵਰਗੇ ਆ ਗਏ ਨਾ ਤੇ ਉਹਨੇ ਸਾਨੂੰ ਡਿੱਗਣ ਨਹੀਂ ਦੇਣਾ। ਉਹਨੇ ਕਹਿਣਾ ਮੇਰੇ ਉਹ ਬੱਚਾ ਚੁੱਕ ਕੇ ਰੋਟੀ ਪਈ ਪਕਾਉਂਦੀ, ਤੁਸੀਂ ਤੇ ਬੈਠੀਆਂ ਜੇ, ਇਹ ਤੇ ਸਾਡੀ ਜਾਨ ਨੂੰ ਪੈ ਜਾਣਾ ਪੰਗਾ।
ਤੇ ਮਾਸੀ ਨੂੰ ਕਿਹਾ ਫੜਾਉਣ ਨੂੰ ਤੇ ਫੜਾ ਦੇਵੇ ਉਹਨਾਂ ਨੂੰ, ਬੈਠੀ ਤੇ ਹੈਗੀ ਬੈੱਡ ਤੇ।
ਤੇ ਤੇ ਫਿਰ ਉਹਨੂੰ ਤੁਹਾਡੇ ਕੋਲੋਂ ਤੇ ਗਈ, ਉਦੋਂ ਤੇ ਤੁਹਾਡੇ ਕੋਲ ਕਹਿ ਨਹੀਂ ਹੋਇਆ, ਹੁਣ ਮੈਨੂੰ ਫੇਰ ਕਹਿੰਦੇ ਜੇ ਤੁਸੀਂ।
ਮੈਂ ਤੇ ਵੇਖਣ ਡਈ ਵੀ ਕਰਨ ਕੀ ਡਈ ਏ।
ਬਸ ਤੁਸੀਂ ਵੇਖੀ ਚੱਲੋ, ਬਸ ਤੁਸੀਂ ਵੇਖੋ, ਕਰਿਆ ਜੇ ਨਾ ਕੱਖ।
ਰੋਟੀ ਨਹੀਂ ਮਿਲਣੀ ਫਿਰ ਅੱਜ।
ਕੋਈ ਹਾਲ ਨਹੀਂ ਹੈ ਇਹਨਾਂ ਦਾ। ਬੰਦਾ ਪੁੱਛੇ, ਬੱਚਾ ਹੀ ਚੁੱਕਣਾ ਸੀ ਨਾ, ਕਿੰਨਾ ਕੁ ਵੱਡਾ ਬੋਝ ਸੀਗਾ। ਬਸ ਕੁੜੀ ਹੈਗੀ ਆ, ਇਸ ਕਰਕੇ ਨਹੀਂ ਚੁੱਕਣੀ। ਇਹੋ ਹੀ ਕਿਤੇ ਜੇ ਮੁੰਡਾ ਹੋਇਆ ਹੁੰਦਾ ਨਾ, ਤੇ ਇਹਨਾਂ ਦਾ ਵਰਤਾਅ ਵੀ ਕੁਛ ਹੋਰ ਹੋਣਾ ਸੀਗਾ। ਬਸ ਇਹ ਨਾ ਦੂਜਿਆਂ ਦੀਆਂ ਕੁੜੀਆਂ ਨੂੰ ਤਾਂਦੀਆਂ ਵਾ। ਇਹਨਾਂ ਨੂੰ ਦੁੱਖ ਉਦੋਂ ਲੱਗਣਾ ਵਾ ਜਦੋਂ ਸੱਟ ਆਪਦੀ ਧੀ ਦੇ ਵੱਜੇਗੀ।
ਭੈਣ ਜੀ, ਕੁੜੀ ਵਿਚਾਰੀ ਇਕੱਲੀ ਲੱਗੀ ਜੇ, ਬੱਚਾ ਫੜ ਲੈਂਦੇ। ਮੈਨੂੰ ਪਤਾ ਹੀ ਨਹੀਂ ਲੱਗਾ, ਮੇਰੀ ਅੱਖ ਲੱਗ ਗਈ, ਨਹੀਂ ਤੇ ਮੈਂ ਤਾਂ ਸਾਂਭਦੀ ਹੋਈ ਸੀ ਉਹਨੂੰ।
ਭੈਣ ਜੀ, ਤੁਸੀਂ ਨਾ ਮੈਨੂੰ ਬਹੁਤੀਆਂ ਮੱਤਾਂ ਨਾ ਦਵੋ। ਮੈਨੂੰ ਹੈਗੀ ਆ, ਮੈਂ ਆਪਣੇ ਘਰ ਬੈਠੀ ਆ, ਮੈਨੂੰ ਪਤਾ ਕੀ ਕਰਨਾ ਤੇ ਕੀ ਨਹੀਂ ਕਰਨਾ।
ਸਹੀ ਕਹਿੰਦੇ ਪਏ ਨੇ, ਬਿਲਕੁਲ ਸਹੀ ਕਹਿ ਰਹੇ ਨੇ। ਪ੍ਰਾਹੁਣੇ ਆ ਅਸੀਂ ਤੇ ਪ੍ਰਾਹੁਣੇ ਹੀ ਬਣ ਕੇ ਰਹੀਏ, ਜੇ ਮਾਲਕ ਤੇ ਉਹ ਹੀ ਨੇ ਨਾ। ਬਿਲਕੁਲ ਠੀਕ ਕਹਿ ਰਹੇ ਨੇ। ਤੁਸੀਂ ਫੜ ਲੈਂਦੇ ਕੁੜੀ ਨੂੰ।
ਭੈਣ ਜੀ, ਮੈਨੂੰ ਤੇ ਪਤਾ ਨਹੀਂ ਲੱਗਾ, ਮੇਰੀ ਅੱਖ ਲੱਗ ਗਈ ਸੀ, ਨਹੀਂ ਤੇ ਮੈਂ ਤਾਂ ਸਾਂਭਦੀ ਹੋ ਪਈ, ਇੰਨੇ ਦਿਨ ਹੋ ਗਏ।
ਨਾ ਮੇਰੀ ਗੱਲ ਸੁਣੋ, ਕਿੰਨੇ ਕਿਹੜੇ ਵੇਲੇ ਸਾਹਮਣੇ ਰਾਤੀ ਤੇ ਜਦੋਂ ਤੇ ਮੈਂ ਆਪਾਂ ਦੋ ਤਿੰਨ ਵਾਰੀ ਮੈਂ ਉੱਠ ਕੇ ਵੇਖਣੀ ਆ, ਤੁਸੀਂ ਸੁੱਤੇ ਹੀ ਹੁੰਦੇ ਹੋ।
ਭੈਣ ਜੀ, ਬੱਚਾ ਪਤਾ ਚਿਲੀਏ 'ਚ ਕਿੰਨਾ ਤੰਗ ਕਰਦਾ, ਸਾਰੀ ਰਾਤ ਰੋਂਦੀ ਰਹਿੰਦੀ ਕੁੜੀ।
ਤੁਸੀਂ ਨੀ
ਛੱਡ, ਆਖਰ ਬੱਚਾ ਸਾਂਭਣ ਆਏ, ਬੱਚਾ ਹੀ ਸਾਂਭਣਾ ਵਾ, ਹੋਰ ਕੀ ਕਰਨਾ?
ਰੋਂਦੀ
ਬੱਚਾ ਸਾਂਭਣ ਚਾਹੇ ਸੌਣ, ਕੋਈ ਮਤਲਬ ਨਹੀਂ ਆ ਬੋਲਣ ਦਾ, ਬਹੁਤਾ ਲੋੜ ਨਹੀਂ ਇਹਨਾਂ ਨੂੰ। ਜਾਓ।
ਚੰਗਾ ਕੀਤਾ ਭੈਣ ਜੀ, ਵਧੀਆ ਕਿਹਾ ਜੀ, ਐਵੇਂ ਹੀ ਸਿੱਧਿਆ ਹੋਣਾ ਇਹਨਾਂ ਨੇ। ਹੈ ਮੇਰੀ ਗੱਲ ਸੁਣੋ, ਇੱਕ ਸਾਡਾ ਤੁਹਾਡਾ ਘਰ, ਇੱਕ ਸਮੇਂ ਦੇ ਰੋਹ ਪਈ ਪਾਉਂਦੀ ਹੈ।
ਆਹ
ਇਹ ਕੁੜਮਾਂ ਦੀ ਵਿਚਾਰੀ ਦੇ ਘਰ ਆ ਕੇ ਹੈ ਐਵੇਂ ਬੋਲਿਆ ਜਾਂਦਾ? ਦੱਸ, ਤੂੰ ਤੇ ਮੱਤਾਂ ਵੀ ਦੇਣ ਲੱਗ ਗਈ ਹੈ, ਇੰਜ ਕਰ ਤੇ ਇੰਜ ਨਾ ਕਰ। ਹੈ ਇਹ ਤੇ ਸਿਆਣਪਾ ਦਿੰਦੀ ਜੇ, ਬਾਹਲੀ ਸਿਆਣੀ ਹੈ। ਮਹੀਨਾ ਹੋ ਗਿਆ ਬੈਠਿਆਂ,
ਉਹ ਆਪਣੀ ਧੀ ਦੇ ਘਰ ਆਈ ਹੈ, ਤੂੰ ਕਾਹਦੇ ਵਾਸਤੇ ਆਈ ਹੈ? ਇਸੇ ਵਾਸਤੇ ਆਈ ਹੈ ਨਾ, ਆਪਣੀ ਧੀ ਲਾਗੋਂ ਹੈਲਪ ਕਰਨ ਲਈ, ਤੇ ਸਾਨੂੰ ਕਹਿਣ ਲਈ ਆਈ ਹੈ।
ਉਹ ਤੇ ਸਾਨੂੰ ਚਤ ਸਿਆਣਪਾ ਵੀ ਦਿੰਦੀ ਹੈ, ਤੁਸੀਂ ਸਾਂਭ ਲਓ ਕੁੜੀ, ਤੁਸੀਂ ਕੁੜੀ ਚੁੱਕ ਲੈਣੀ ਸੀ। ਮੈਂ ਤੇ ਸਾਰੀ ਰਾਤ ਜਾਗਦੀ ਰਹਿੰਦੀ ਆ, ਕੁੜੀ ਉੱਠ। ਤੁਹਾਨੂੰ ਤੁਹਾਨੂੰ ਕੀ ਪਤਾ ਬੱਚਾ, ਛੋਟਾ ਬੱਚਾ ਕਿੰਨੀ ਵਾਰੀ ਰਾਤੀ ਉੱਠ ਨਾ, ਸਾਨੂੰ ਤੇ ਪਤਾ ਹੀ ਕੋਈ ਨਹੀਂ, ਸਾਨੂੰ ਕੀ ਪਤਾ ਬੱਚੇ ਬੁੱਚਿਆਂ ਦਾ।
ਅਸੀਂ ਕਦੀ ਖਿਡਾਏ ਨਹੀਂ ਤੇ ਅਸੀਂ ਕਦੀ ਪਾਲੇ ਹੀ ਨਹੀਂ ਤੇ।
ਇਹਨੂੰ ਜ਼ਿਆਦਾ ਇਹਨੇ ਜ਼ਿਆਦਾ ਖਿਡਾ ਲੈਣਾ ਬੱਚੇ। ਹਾਂ।
ਪੁੱਤ।
ਮਾਸੀ ਤੁਸੀਂ ਤੁਸੀਂ ਉੱਠ ਗਏ ਜੇ?
ਹਾਂ, ਉੱਠ ਗਈ ਹੈ ਤੇ ਤੂੰ ਕੱਲੀ ਲੱਗੀ ਹੋਈ ਹੈ। ਤੇ ਪੁੱਤ ਤੂੰ ਮੈਨੂੰ ਉਠਾ ਦਿੰਦੀ, ਅੱਗ ਦੇ ਲਾਗੇ ਬੱਚਾ ਲੈ ਕੇ ਆ ਗਈ ਹੈ।
ਮਾਸੀ ਜੀ, ਮੈਂ ਕੀ ਕਰਦੀ, ਆਹ ਜਿਹੜੀਆਂ ਦੋ ਜਣੀਆਂ ਬੈਠੀਆਂ ਵਾ, ਇਹ ਮੇਰਾ ਹੀ ਇੰਤਜ਼ਾਰ ਕਰਨ ਦੀਆਂ ਸੀਗੀਆਂ, ਕਦੋਂ ਮੈਂ ਆਵਾਂ ਤੇ ਕਦੋਂ ਇਹ ਰੋਟੀ ਖਾਣ, ਕਿਉਂਕਿ ਇਹਨਾਂ ਕੋ ਤੇ ਹਿੱਲਿਆ ਨਹੀਂ ਨਾ ਜਾਣਾ।
ਪੁੱਤ ਤੂੰ ਮੈਨੂੰ ਫੜਾ, ਤੂੰ ਮੈਨੂੰ ਉਠਾ ਦਿੰਦੀ, ਇਹ ਥੋੜੀ ਮੈਂ ਉੱਠਣਾ ਨਹੀਂ ਸੀ ਹੈਗਾ। ਮੈਨੂੰ ਉਠਾਉਂਦੀ ਤੇ ਸਹੀ।
ਮੈਨੂੰ ਤੇ ਇਹ ਸੀਗਾ ਕਿ ਚੱਲ ਤੁਸੀਂ ਥੱਕ ਗਏ ਹੋਣੇ ਆ, ਸੁੱਤੇ ਜੇ ਤੇ ਸੁੱਤੇ ਰਵੋ, ਰਾਤੀ ਵੀ ਤੇ ਕਿੰਨੀ ਵਾਰ ਉੱਠਦੇ ਜੇ ਤੁਸੀਂ।
ਕੋਈ ਗੱਲ ਨਹੀਂ ਪੁੱਤ, ਹੁਣ ਜਿੰਨੇ ਦਿਨ ਮੈਂ ਇੱਥੇ ਨਾ, ਤੂੰ ਬੱਚਾ ਮੇਰੇ ਕੋਲ ਹੀ ਰਹਿਣ ਦੇ, ਮੈਂ ਆਪੇ ਇਹਨੂੰ ਸਾਂਭ ਲਾਂ। ਚੰਗਾ ਹੀ ਹੋਇਆ ਪੂਜਾ ਮੈਨੂੰ ਕਹਿ ਗਈ ਹੈ ਤੁਸੀਂ ਇੱਥੇ ਰੁਕੋ, ਮੈਂ ਵੇਖਣੀ ਵੀ ਤੇਰੀ ਕਿੰਨੀ ਕੁ ਸੇਵਾ ਹੁੰਦੀ ਪਈ ਹੈ ਇੱਥੇ। ਦੇ ਦੇ ਮੇਰਾ ਬੱਚਾ ਦੇ ਦੇ, ਕਾਸ਼ ਵੀ ਮੈਨੂੰ ਦੇ, ਮੈਂ ਆਪੇ ਸਾਂਭ ਲਾਂਗੀ। ਇਹ ਨਹੀਂ ਉੱਠਦੀਆਂ ਤੇ ਨਾ ਉੱਠਣ।
ਮਾਸੀ ਜੀ, ਹਜੇ ਤੇ ਮੈਂ ਉਹ ਗੱਲ ਭੁੱਲੀ ਨਹੀਂ ਜਿਹੜਾ ਕਿ ਇਹਨਾਂ ਨੇ ਐਡਾ ਵੱਡਾ ਇਲਜ਼ਾਮ ਮੇਰੀ ਭੈਣ ਦੇ ਸਿਰ ਤੇ ਲਾਤਾ ਕਿ ਉਹਨੇ ਚੋਰੀ ਕੀਤੀ ਆ। ਹਾਲਾਂਕਿ ਮੈਨੂੰ ਵੀ ਪਤਾ ਵਾ ਉਹਨੇ ਕੁਛ ਵੀ ਨਹੀਂ ਕੀਤਾ। ਉਹ ਕੀ ਸੋਚਦੀ ਹੋਣੀ ਆ ਮੇਰੇ ਬਾਰੇ ਵਿਚਾਰੀ, ਇੰਨੇ ਦਿਨ ਆਈ ਆ, ਇੰਨੇ ਦਿਨ ਆ ਕੇ ਸੇਵਾ ਕੀਤੀ ਤੇ ਉਹਨੂੰ ਆਹ ਸਿਲਾ ਮਿਲਿਆ ਵਾ। ਮੈਨੂੰ ਪਤਾ ਮੇਰੀ ਭੈਣ ਦਾ, ਘਰ ਜਾ ਕੇ ਰੋਂਦੀ ਹੋਣੀ ਆ। ਉਹਨੇ ਕਿਸੇ ਨੂੰ ਆਪਣਾ ਦੁੱਖ ਦੱਸਣਾ ਥੋੜੀ ਆ, ਕਿਉਂਕਿ ਉਹ ਵੀ ਮੇਰੇ ਵਰਗੀ ਆ, ਸਹੀ ਜਾਣਾ, ਕਹਿਣਾ ਕੁਛ ਨਹੀਂ। ਤੁਹਾਨੂੰ ਤੇ ਪਤਾ ਹੀ ਆ ਸਾਡੀਆਂ ਦੋਵਾਂ ਭੈਣਾਂ ਦਾ, ਨਾਲੇ ਸਾਡੇ ਦੋਵਾਂ ਦਾ ਇਸ ਦੁਨੀਆ 'ਚ ਇੱਕ ਦੂਜੇ ਤੋਂ ਸਿਵਾ ਹੈ ਹੀ ਕੌਣ? ਤੇ ਇੱਕ ਮਾਸੀ ਜੀ ਤੁਸੀਂ ਜੇ ਜਿਹੜੇ ਕਿ ਆ ਜਾਂਦੇ ਜੇ, ਨਹੀਂ ਤੇ ਇਹਨਾਂ ਦਾ ਤੇ ਤੁਸੀਂ ਵੇਖ ਹੀ ਲਿਆ ਵਾ।
ਹਾਂ
ਇਹਨਾਂ ਨੂੰ ਬਸ ਇਹੋ ਹੀ ਦੁੱਖ ਆ ਕਿ ਕੁੜੀ ਕਿਉਂ ਗਈ। ਅੱਜ ਕੱਲ੍ਹ ਤੇ ਕੁੜੀਆਂ ਇੰਨੀਆਂ ਤਰੱਕੀ ਕਰਨ ਦੀਆਂ ਵਾ, ਪਰ ਪਤਾ ਨਹੀਂ ਇਹਨਾਂ ਨੂੰ ਕਦੋਂ ਸਮਝ ਆਊਗੀ।
ਪੁੱਤ ਇਹ ਨਹੀਂ ਸਮਝ ਸਕਦੀਆਂ। ਮੈਨੂੰ ਤੇ ਆਪ ਬੜਾ ਉਸ ਦਿਨ ਦਾ ਹੁੰਦਾ ਪਿਆ, ਮੈਨੂੰ ਡਰ ਵਿੱਚੋਂ ਲੱਗਦਾ ਪਿਆ ਕਿਤੇ ਮੇਰੇ ਤੇ ਨਾ ਇਹੋ ਜਿਹਾ ਇਲਜ਼ਾਮ ਲਾ ਦੇਣ ਕੋਈ।
ਕਿ ਇੱਥੇ ਬੈਠੀ ਹੋਈ ਹੈ। ਇਹ ਵਿੱਚੋਂ ਸੋਚਦੀ ਹੋਣੀ ਮਹੀਨਾ ਹੋ ਗਿਆ ਇੱਥੇ ਬੈਠੀ ਹੋਈ ਹੈ। ਮੈਂ ਪੁੱਤ ਤੇਰੇ ਪਿੱਛੇ ਹੀ ਬੈਠੀ ਹਾਂ ਸੀ, ਅੱਗੇ ਕਿੱਥੇ ਆਉਂਦੇ ਸੀ? ਨਾ ਤੇਰੇ ਘਰ ਪੂਜਾ ਆਉਂਦੀ ਸੀ, ਨਾ ਮੈਂ ਆਉਂਦੀ ਸਾਂ। ਕੋਈ ਆਂਦਾ ਥੋੜੀ ਸੀ ਤੇਰੇ ਵੱਲ। ਮੈਨੂੰ ਤਾਂ ਬੜਾ ਦੁੱਖ ਲੱਗਾ ਪੂਜਾ ਦਾ, ਉਹ ਤਾਂ ਵਿਚਾਰੀ ਰੋਂਦੀ ਹੋਣੀ, ਤੇਰੀ ਸੱਚੀ ਗੱਲ ਹੈਗੀ। ਉਹਨੇ ਦੱਸਣਾ ਹੀ ਨਹੀਂ ਕਿਸੇ ਨੂੰ। ਨਾਲੇ ਇਹ ਗੱਲ ਵੀ ਦੱਸਣ ਵਾਲੀ ਥੋੜੀ ਹੈਗੀ ਹੈ। ਕੀ ਕਵੇਂ ਭੈਣ ਦੇ ਘਰ ਮੈਂ ਸੇਵਾ ਕਰੀ, ਮੇਰੇ ਤੇ ਇਹ ਚੋਰੀ ਦਾ ਇਲਜ਼ਾਮ ਲਾ ਕੇ ਆਏ, ਮੈਂ ਲੈ ਕੇ ਆਈ ਆਪਣੇ ਮੱਥੇ ਦੇ ਉੱਤੇ।
ਸਹੀ ਕਿਹਾ ਮਾਸੀ ਜੀ।
ਹਾਂ ਹਾਂ, ਮੈਂ ਇਹਨੂੰ ਸੁਆਣੀ।
ਚਲੋ ਜਾਓ ਤੁਸੀਂ, ਇਹਨੂੰ ਸਵਾ ਦਿਓ, ਫਿਰ ਮੈਂ ਰੋਟੀ ਬਣਾ ਦਿੰਨੀ ਹਾਂ।
ਹਾਂ, ਤੂੰ ਇਹਨਾਂ ਨੂੰ ਬਣਾ ਦੇ।
ਠੀਕ ਆ।
ਮੇਰੀ ਕੁੜੀ ਦਾ ਫੋਨ ਆਉਣ ਡਿਆ ਨੀ। ਹੈਲੋ, ਹਾਂ ਪੁੱਤ।
ਹਾਂਜੀ ਮੰਮੀ ਜੀ, ਕੀ ਹਾਲ ਜੇ?
ਹਾਂ ਪੁੱਤ, ਠੀਕ ਹੈ, ਹਾਲ ਤੇ ਮੇਰਾ ਠੀਕ ਹੈ। ਰੋਟੀ ਖਾ ਕੇ ਹਟੀ ਹਾਂ। ਮਹਾਰਾਣੀ ਆਈ ਸੀ, ਉਹਨੇ ਮੁਕਾ ਕੇ ਦਿੱਤੀ ਰੋਟੀ ਤੇ ਮਸਾਂ ਹੀ ਖਾਧੀ ਪੁੱਤ। ਹਾਲ ਕੀ ਦੱਸਾਂ ਤੈਨੂੰ, ਜੇ ਮੈਂ ਕੁਛ ਕਹਿ ਦਿੰਨੀ ਆ, ਤੇਰਾ ਭਰਾ ਵੀ ਉਹੋ ਜਿਹਾ ਹੀ ਆ, ਉਹ ਮਗਰ ਉਹਦੇ ਲੱਗ ਜਾਂਦਾ ਈ ਤੇ ਉਹਦੀਆਂ ਹੀ ਬੋਲੀਆਂ ਬੋਲਦਾ ਈ। ਹੋਰ ਮੈਂ ਤੈਨੂੰ ਕੀ ਦੱਸਾਂ ਪੁੱਤ।
ਲੈ ਮੰਮੀ, ਕਿਹੋ ਜਿਹੀਆਂ ਗੱਲਾਂ ਕਰਦੇ ਪਏ ਹੋ? ਤੁਹਾਨੂੰ ਵੀ ਨਹੀਂ ਕੁਝ ਪਤਾ ਲੱਗਦਾ ਹੈਗਾ। ਤੁਸੀਂ ਇਸ ਤਰ੍ਹਾਂ ਕਰਿਆ ਕਰੋ ਹਾਂ, ਤੁਹਾਡਾ ਪੁੱਤਰ ਸਵੇਰੇ ਚਲਾ ਜਾਂਦਾ ਕੰਮ ਤੇ, ਤੇ ਜਾਂਦਾ ਕਿੰਨੇ ਵਜੇ? ਸਵੇਰੇ ਦਸ ਵਜੇ ਨਿਕਲ ਜਾਂਦਾ ਵਾ। ਤੇ ਤੁਸੀਂ ਇਸ ਤਰ੍ਹਾਂ ਕਰਿਆ ਕਰੋ, ਉਹਦੇ ਸਾਹਮਣੇ ਨਾ ਕੁਝ ਕਿਹਾ ਕਰੋ, ਤੇ ਜਦੋਂ ਉਹ ਕੰਮ ਤੋਂ ਆਵੇ ਤੇ ਉਦੋਂ ਤੁਸੀਂ ਰਸੋਈ 'ਚ ਵੜ ਜਾਇਆ ਕਰੋ। ਸਵੇਰੇ ਉਹਨੂੰ ਡਾਹਿਆ ਕਰੋ ਜਿਹੜਾ ਆਪ ਲੱਗੇ ਰਹਿੰਦੇ ਹੋ ਮਹਾਰਾਣੀ ਨੂੰ, ਤੇ ਉਹਨੂੰ ਕਿਹਾ ਕਰ, ਪੁੱਤਰ ਚੱਲ ਰੋਟੀ ਬਣਾ, ਚੱਲ ਪੁੱਤਰ ਇਹ ਕੰਮ ਕਰ, ਸਾਰਾ ਕੰਮ ਕਰਵਾ ਲਿਆ ਕਰੋ ਤੇ ਬਾਅਦ ਵਿੱਚੋਂ ਪੁੱਛ ਪੁੱਛ ਕਰੋ। ਤੁਹਾਨੂੰ ਵੀ ਕਿਸੇ ਚੀਜ਼ ਦਾ ਪਤਾ ਨਹੀਂ ਲੱਗਦਾ ਮੰਮੀ।
ਲੈ ਆਹ ਗੱਲ ਤੇ ਤੂੰ ਬਿਲਕੁਲ ਸਹੀ ਕੀਤੀ ਪੁੱਤ, ਮੇਰੇ ਦਿਮਾਗ 'ਚ ਤੇ ਉਦੋਂ ਦੀ ਆਈ ਨਾ। ਹੁਣ ਮੈਂ ਏਦਾਂ ਹੀ ਕਰਿਆ ਕਰੂੰਗੀ। ਮੇਰਾ ਵੀ ਦਿਮਾਗ ਹੁਣ ਘੱਟ ਹੋ ਗਿਆ, ਮੈਂ ਕੀ ਕਰਾਂ ਤੇ ਕੀ ਤੈਨੂੰ ਮੈਂ ਦੱਸਾਂ। ਹੁਣ ਜਿਸ ਤਰ੍ਹਾਂ ਤੂੰ ਕਿਹਾ ਨਾ, ਮੈਂ ਉਸ ਤਰ੍ਹਾਂ ਹੀ ਕਰਿਆ ਕਰਨਾ ਈ, ਠੀਕ ਹੈ ਨਾ? ਫਿਰ ਤਾਂ ਸੈੱਟ ਹੋ ਜੂ ਨਾ ਸਭ ਕੁਛ। ਚੱਲ ਠੀਕ ਆ, ਉਸ ਤਰ੍ਹਾਂ ਹੀ ਕਰੂੰਗੀ।
ਸੈੱਟ ਸੈੱਟ ਤਾਂ ਮੰਮੀ ਉਹਨੇ ਆਪੇ ਹੋ ਜਾਣਾ ਵੈ। ਜੇ ਬਾਈ ਚਾਂਸ ਕੋਈ ਗੱਲ ਕਰੇ ਤਾਂ ਤੁਸੀਂ ਸਾਫ਼ ਹੀ ਮੁੱਕਰ ਜਾਣਾ। ਤੁਹਾਨੂੰ ਮੰਮੀ ਕੁਝ ਪਤਾ ਨਹੀਂ ਲੱਗਦਾ। ਤੇ ਫਿਰ ਆਪੇ ਵੇਖਣਾ, ਆਪੇ ਉਹਦੇ ਦੁਆਲੇ ਹੋਏਗਾ ਤੇ ਕਵੇਗਾ ਕਿ ਮੇਰੀ ਮਾਂ ਦੀ ਤੂੰ ਬੇਇੱਜ਼ਤੀ ਕਰਦੀ ਹੈ। ਆਪੇ ਉਹਦੀ ਗੁੱਤਰੀ ਘੁਮਾਏਗਾ ਫਿਰ।
ਗੱਲ ਤੇ ਤੇਰੀ ਠੀਕ ਹੈ ਮੰਜੂ, ਮਗਰ ਨਾ ਗੱਲ ਸੁਣ, ਇਹਨੇ ਕੁੜੀ ਜੰਮੀ ਆ ਤੇ ਇਹ ਸੋਚਦੀ ਆ ਪਤਾ ਨਹੀਂ ਕਿੱਡੀ ਕੁ ਵੱਡੀ ਮੈਂ ਜੰਗ ਜਿੱਤ ਲਈ ਆ ਵੀ ਮੈਂ ਜਿਹਨੂੰ ਜੋ ਕਹੂੰਗੀ ਉਹ ਮੇਰੀ ਗੱਲ ਸੁਣੇਗਾ, ਮਗਰ ਇਸ ਤਰ੍ਹਾਂ ਨਹੀਂ ਹੋਣਾ।
ਲੈ ਮੰਮੀ, ਤਦੇ ਤੁਹਾਨੂੰ ਗੱਲਾਂ ਆਉਂਦੀਆਂ ਪਈਆਂ ਬਹੁਤੀਆਂ। ਪੰਜੀਰੀ ਖਾਂਦੇ ਹੋਣੇ ਨਾ ਕੁੜਮਾਂ ਦੇ ਘਰ ਦੀ, ਤੇ ਮੇਰਾ ਵੀ ਸੋਚ ਲੈਣਾ, ਇੱਧਰ ਵੀ ਭੇਜੋ। ਮੇਰੀ ਸੱਸ ਕਹਿਣ ਡਈ ਹੈ ਕਿ ਤੇਰੇ ਘਰ ਭਤੀਜੀ ਹੋਈ ਹੈ ਤੇ ਤੈਨੂੰ ਪੰਜੀਰੀ ਵਗੈਰਾ ਨਹੀਂ ਆਈ ਅਜੇ। ਮੰਮੀ ਸਵਾ ਮਹੀਨੇ ਦੀ ਹੋ ਚੱਲੀ ਹੈ।
ਨੀ ਪੰਜੀਰੀ ਖੇ ਤੇ ਸਵਾਹ, ਪੇਕੇ ਤੇ ਸਾਰੇ ਉਹਦੇ ਇੱਥੇ ਆ ਕੇ ਬੈਠੇ ਨੇ। ਲਿਆਈ ਉਹਦੀ ਮਾਸੀ ਪਾਇਲ ਤੇ ਉਹ ਇੱਕ ਲਿਆਈ ਉਹ ਟੋਪਸ, ਕਿਹੇ ਨਾ ਕੰਮ ਦੇ ਤਾਰ ਲਿਆਈ ਉਹ, ਨਿਰੀ ਤਾਰ ਪੱਤਰੀ ਜੀ ਲਈ ਉਹ, ਤੇ ਟੋਪਸ ਵੀ ਨਿੱਕੇ ਨਿੱਕੇ ਲਿਆਈ ਉਹ। ਪੰਜੀਰੀ ਕਿੰਨੇ ਲਿਆਉਣੀ ਆ? ਤੂੰ ਗੱਲ ਕਰਦੀ ਪੰਜੀਰੀ ਦੀ।
ਮੰਮੀ, ਸਾਰੀਆਂ ਗੱਲਾਂ ਛੱਡੋ, ਜਿਹਦੇ ਪਿੱਛੇ ਮੈਂ ਤੁਹਾਨੂੰ ਫੋਨ ਕੀਤਾ ਵੈ ਉਹ ਤੇ ਮੈਂ ਗੱਲ ਹੀ ਭੁੱਲ ਚੱਲੀ ਸੀ।
ਦੱਸ ਕਿਹੜੀ ਗੱਲ ਕਰਨੀ?
ਮੰਮੀ, ਮੈਂ ਤੁਹਾਨੂੰ ਐਸ ਕਰਕੇ ਫੋਨ ਕੀਤਾ, ਜਦੋਂ ਦੀ ਭਤੀਜੀ ਹੋਈ ਹੋਈ ਹੈ ਨਾ ਤੇ ਮੈਂ ਇੱਕ ਵਾਰੀ ਵੀ ਨਹੀਂ ਆਈ, ਤੇ ਮੇਰਾ ਵੀ ਤਾਂ ਬਣਦਾ ਸੀ ਨਾ, ਭੂਆ ਮੈਂ ਅਕਸਰ ਉਹਦੀ। ਤੇ ਦੱਸੋ ਮੈਂ ਕੀ ਕਰਾਂ ਕੁੜੀ ਦੇ ਨਾਲ ਹੁਣ?
ਨੀ ਮੇਰੀ ਸੁਣ ਗੱਲ, ਚੁੱਪ ਕਰਕੇ ਨਾ ਸਵੇਰੇ ਆ ਜੀ, ਆ ਕੇ ਨਾ ਪੰਜ ਸੌ ਰੁਪਈਆ ਸਗਨ ਪਾ ਦੀ, ਬਾਅਦੋਂ ਤੈਨੂੰ ਮੈਂ ਦੱਸੂਗੀ ਕੀ ਦੇਣਾ ਈ ਤੇ ਕੀ ਲੈਣਾ ਈ। ਚੁੱਪ ਕਰਕੇ ਆ ਜਾ, ਇੱਥੇ ਕੰਧਾਂ ਦੇ ਵੀ ਕੰਨ ਹੈਗੇ ਈ, ਉਹ ਵੀ ਸੁਣਦੇ ਈ।
ਚਲੋ ਮੰਮੀ, ਫਿਰ ਮੈਂ ਨਾ ਸਵੇਰੇ ਆ ਜਾਵਾਂਗੀ ਤੁਹਾਡੇ ਵੱਲ, ਹੈਂ, ਤੇ ਨਾਸ਼ਤਾ ਵੀ ਤੁਹਾਡੇ ਵੱਲੋਂ ਹੀ ਕਰਾਂਗੀ ਜੇ ਆ ਕੇ।
ਬਸ ਬਸ ਠੀਕ ਹੈ ਠੀਕ ਹੈ, ਆ ਜਾ ਤੂੰ ਪਹੁੰਚ।
ਠੀਕ ਆ ਮੰਮੀ।
ਹੂੰ। ਉਹ ਤੇਰੀ ਭਲੀ ਹੋ ਜੇ, ਮੈਨੂੰ ਤੇ ਪੰਜੀਰੀ ਦਾ ਚੇਤਾ ਹੀ ਭੁੱਲ ਗਿਆ ਵੀ ਪੰਜੀਰੀ ਵੀ ਇਹਨਾਂ ਦੀ ਬਣਦੀ ਆ। ਮੈਂ ਤੇ ਪੁੱਛਿਆ ਹੀ ਕੋਈ ਨਾ ਇਹਨਾਂ ਨੂੰ, ਤੇ ਨਾ ਹੀ ਇਹ ਲੈ ਕੇ ਆਏ। ਕੋਈ ਨਹੀਂ, ਮੈਂ ਕਰਦੀ ਆ ਇਹਨਾਂ ਨਾਲ ਗੱਲ ਵੀ ਪੰਜੀਰੀ ਕਿੱਥੇ ਜੇ, ਪੰਜੀਰੀ ਨਹੀਂ ਲਿਆਂਦੀ, ਸਵਾ ਮਹੀਨਾ ਇੰਝ ਹੀ ਘਰ ਛੱਡਿਆ ਜੇ, ਪੰਜੀਰੀ ਲਿਆਓ।
ਮੰਮੀ, ਤੁਹਾਨੂੰ ਆਪਾਂ ਕਿੰਨੀ ਵਾਰੀ ਕਿਹਾ ਵਾ ਕਿ ਤੁਸੀਂ ਸਾਨੂੰ ਇੰਨੇ ਦਿਨ ਛੱਡ ਕੇ ਨਾ ਜਾਇਆ ਕਰੋ। ਤੁਹਾਨੂੰ ਪਤਾ ਵੀ ਹੈ, ਤੁਹਾਡੇ ਮਗਰੋਂ ਦਾਦੀ ਸਾਡੇ ਕੋਲ ਇੰਨਾ ਕੰਮ ਕਰਾਉਂਦੇ ਨੇ।
ਅੱਛਾ।
ਨਾਲੇ ਮੰਮੀ, ਜਦੋਂ ਤੁਸੀਂ ਚੱਲ ਜਾਂਦੇ ਜੇ ਨਾ, ਦਾਦੀ ਸਾਡੇ ਨਾਲ ਬਿਲਕੁਲ ਵੀ ਪਿਆਰ ਨਹੀਂ ਕਰਦੇ, ਸਾਡੇ ਨਾਲ ਪੂਰਾ ਓਪਰਿਆਂ ਵਰਗਾ ਬਿਹੇਵ ਕਰਦੇ ਨੇ। ਜਦੋਂ ਮੇਰੇ ਸਕੂਲੇ ਮੈਂ ਆਪਣੀ ਸਹੇਲੀਆਂ ਨਾਲ ਬੈਠਦੀ ਆ ਨਾ, ਤੇ ਮੇਰੀਆਂ ਸਹੇਲੀਆਂ ਆਪਣੀ ਦਾਦੀ ਦੀਆਂ ਸਾਰੀਆਂ ਗੱਲਾਂ ਮੇਰੇ ਨਾਲ ਕਰਦੇ ਰਹੇ, ਮੇਰੀ ਦਾਦੀ ਇਹ, ਮੇਰੀ ਦਾਦੀ ਨੇ ਮੈਨੂੰ ਇਹ ਲੈ ਕੇ ਦਿੱਤਾ, ਮੇਰੀ ਦਾਦੀ ਇਸ ਤਰ੍ਹਾਂ। ਮੈਨੂੰ ਸੁਣ ਕੇ ਬਹੁਤ ਬੁਰਾ ਲੱਗਦਾ, ਸਾਡੇ ਨਾਲ ਦਾਦੀ ਇਸ ਤਰ੍ਹਾਂ ਕਿਉਂ ਕਰਦੇ ਨੇ?
ਹਾਂਜੀ ਮੰਮਾ, ਜਵਾਬ ਦਿਓ, ਸਾਡੇ ਨਾਲ ਦਾਦੀ ਇਸ ਤਰ੍ਹਾਂ ਕਿਉਂ ਕਰਦੇ ਨੇ? ਕਿਉਂਕਿ ਆਪਾਂ ਕੁੜੀਆਂ ਵਾਂ?
ਨਹੀਂ ਨਹੀਂ ਇਸ਼ਿਕਾ, ਇਹ ਤੂੰ ਕੀ ਕਹਿੰਦੀ ਪਈ ਆ? ਇਹੋ ਜਿਹੀ ਕੋਈ ਗੱਲ ਨਹੀਂ ਗੀ। ਦਾਦੀ ਨਾ ਤੁਹਾਨੂੰ ਵੀ ਬੜਾ ਪਿਆਰ ਕਰਦੇ ਆ। ਉਹ ਤੇ ਉਹਨਾਂ ਦਾ ਥੋੜਾ ਸੁਭਾਅ ਹੀ ਥੋੜਾ ਇਸ ਤਰ੍ਹਾਂ ਦਾ ਵਾ। ਤੈਨੂੰ ਪਤਾ ਕਈ ਵਾਰੀ ਉਹ ਮੈਨੂੰ ਵੀ ਕਈ ਗੱਲਾਂ 'ਚ ਗੁੱਸੇ ਹੋਣ ਲੱਗ ਪੈਂਦੇ ਆ, ਤੇ ਮੈਂ ਹੁਣ ਕੀ ਸਮਝਾਂ ਕਿ ਉਹ ਮੈਨੂੰ ਪਿਆਰ ਨਹੀਂ ਕਰਦੇ? ਨਹੀਂ ਨਹੀਂ, ਤੁਹਾਡੇ ਦਾਦੀ ਨਾ ਬਹੁਤ ਚੰਗੇ ਹੈਗੇ ਆ, ਬਹੁਤ ਪਿਆਰ ਕਰਦੇ ਆ ਤੁਹਾਨੂੰ।
ਹਾਂਜੀ ਮੰਮਾ, ਪਤਾ ਹੈ ਮੈਨੂੰ ਸਭ ਕੁਝ।
ਨਹੀਂ ਨਹੀਂ ਇਸ਼ਿਕਾ।
ਵਾਹ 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 ਵਾਹ, ਸ਼ਾਬਾਸ਼ ਸ਼ਾਬਾਸ਼ ਤੇਰੇ। ਆਂਦੇ ਆ ਕੁੜੀਆਂ ਨੂੰ ਲੱਗ ਵੀ ਭੜਕਾਣ ਮੇਰੇ ਬਾਰੇ। ਉਹ ਅੱਗੇ ਤੇ ਮੇਰੇ ਨਾਲ ਕਿਤੇ ਪਿਆਰ ਨਹੀਂ ਪਾਉਂਦੀਆਂ, ਉਹ ਅੱਗੇ ਤੇ ਮਾਸਾ ਮੇਰੇ ਨਾਲ ਪਿਆਰ ਨਹੀਂ ਕਰਦੀਆਂ ਹੈ।
ਤੂੰ ਸੱਚ ਕਿਉਂ ਨਹੀਂ ਦੱਸਦੀ ਉਹਨਾਂ ਨੂੰ? ਵਾਕਈ ਮੈਨੂੰ ਨਹੀਂ ਇਹ ਪਸੰਦ ਹੈਗੀਆਂ। ਆ ਵੱਡੀ ਤਾਂ ਮੈਨੂੰ ਪਸੰਦ ਹੈ ਥੋੜੀ ਬਹੁਤੀ, ਮੈਨੂੰ ਤੇ ਆ ਬਿਲਕੁਲ ਨਹੀਂ ਪਸੰਦ। ਤੈਨੂੰ ਮੈਂ ਉਦੋਂ ਕਿਹਾ ਸੀ ਕਿ ਮੈਨੂੰ ਪੁੱਤ ਚਾਹੀਦਾ। ਉੱਥੇ ਬਾਬਾ ਹੈਗਾ ਜਿਹੜਾ ਪੂੜੀ ਦਿੰਦਾ, ਸ਼ਰਤੀਆ ਪੂੜੀ ਦਿੰਦਾ ਆ, ਤੁਸੀਂ ਖਾਓਗੇ ਨਾ ਤੇ ਮੁੰਡਾ ਹੋਊਗਾ। ਪਰ ਤੂੰ ਨਾ ਜੀ ਨਾ, ਅੱਜ ਕੱਲ ਦੇ ਸਮੇਂ ਵਿੱਚ ਕੁੜੀਆਂ ਮੁੰਡਿਆਂ 'ਚ ਕੋਈ ਫਰਕ ਨਹੀਂ ਹੈਗਾ। ਮੇਰੇ ਹਿਸਾਬ ਨਾਲ ਅੱਜ ਵੀ ਫਰਕ ਹੈਗਾ।
ਨਹੀਂ ਮੰਮੀ, ਇੱਥੇ ਤੁਸੀਂ ਨਾ ਗਲਤ ਹੋ।
ਤੂੰ ਮੈਨੂੰ ਸਹੀ ਕਿਹਾ ਕਿਹੜੇ ਵੇਲੇ ਆ? ਨਾਲੇ ਮੇਰੀ ਗੱਲ ਸੁਣ, ਤੈਨੂੰ ਮੈਂ ਰਾਤੀ ਕਿਹਾ ਸੀ ਨਾ, ਜੇ ਕੋਈ ਗੱਲ ਆਪਣੀ ਮਾਂ ਨਾਲ ਕੀਤੀ ਤੇ ਵੇਖੀ ਮੈਂ ਤੇਰਾ ਹਾਲ ਕੀ ਕਰਦੀ। ਕਰਤੀ ਨਾ ਉਹ ਗੱਲ, ਮਾਂ ਆਈ ਮਗਰੋਂ ਤੇ ਦੋਵੇਂ ਜਾਣੀਆਂ ਤੁਸੀਂ ਕੰਨ ਭਰਨ ਲੱਗ ਪਈਆਂ। ਹੈਂ, ਜਰਾ ਕਿ ਮੈਂ ਤੁਹਾਡੇ ਕੋਲ ਰੋਟੀ ਮੰਗ ਲਈ, ਤੁਹਾਨੂੰ ਕਹਿਤਾ ਗਲਾਸ ਇੱਕ ਪਾਣੀ ਦਾ ਦੇ ਦਿਓ, ਕੀ ਕਿ ਪਾਪ ਕਰਤਾ ਮੈਂ ਕੋਈ? ਤੂੰ ਕੀ ਕਰਨੀ ਆ? ਨੀ ਜਿਹੜੀਆਂ ਮੇਰੇ ਸਕੂਲੇ ਸਹੇਲੀਆਂ ਐ, ਉਹਨਾਂ ਦੀ ਦਾਦੀ ਬਹੁਤ ਪਿਆਰ ਕਰਦੀ ਆ। ਆ ਵਿਖਾ, ਆ ਕਿੱਥੇ ਲਾਸ਼ਾਂ ਪਈਆਂ, ਵਿਖਾ ਨੀ ਤੂੰ ਕਿੱਥੇ ਲਾਸ਼ਾਂ ਪਈਆਂ, ਕਿੰਨਾ ਕੁ ਤੁਹਾਨੂੰ ਮੈਂ ਮਾਰਦੀ ਆ।
ਮੰਮੀ ਬਸ ਕਰੋ, ਉਹਨਾਂ ਨੇ ਤੇ ਵਿਚਾਰੀਆਂ ਨੇ ਕੁਝ ਕਿਹਾ ਹੀ ਨਹੀਂ ਮੈਨੂੰ।
ਹਾਂ,
ਉਹ ਤੇ ਵੈਸੇ ਆਪਣੀ ਸਹੇਲੀ ਦੀਆਂ ਗੱਲਾਂ ਦੱਸਦੀਆਂ ਪਈਆਂ ਨੇ।
ਇਹ ਸਾਰਾ ਤੇਰਾ ਹੀ ਬੇੜਾ ਗਰਕਣ ਡਿਆ। ਤੂੰ ਕੁੜੀਆਂ ਨੂੰ ਨਾ ਮੇਰੇ ਨਾਲ ਪਿਆਰ ਪੈਣ ਨਾ ਦਵੀਂ, ਤੂੰ ਉਹਨਾਂ ਦੇ ਕੰਨ ਭਰਦੀ ਆ। ਮੈਨੂੰ ਪਤਾ ਹੈ ਤੂੰ ਕਿਉਂ ਕੁੜੀਆਂ ਨੂੰ ਨਾਲ ਨਹੀਂ ਖੜਿਆ, ਐਸੇ ਕਰਕੇ ਨੂੰ ਤੂੰ ਕੁੜੀਆਂ ਨੂੰ ਨਾਲ ਖੜਿਆ ਕਿ ਦਾਦੀ ਦੀਆਂ ਸਾਰੀਆਂ ਚੁਗਲੀਆਂ ਮੈਨੂੰ ਦੱਸਿਓ। ਤੈਨੂੰ ਮੈਂ ਦੱਸਾਂ,
ਦਾਦੀ, ਇਹੋ ਜਿਹੀ ਕੋਈ ਗੱਲ ਨਹੀਂ ਗੀ ਜਿਸ ਤਰ੍ਹਾਂ ਤੁਸੀਂ ਸਮਝਦੇ ਪਏ ਜੇ।
ਆ ਵੇਖ ਲੈ, ਆ ਵੇਖ, ਆ ਦਾਦੀ ਨਾਲ ਕਿਤਨਾ ਜ਼ਬਾਨ ਲੜਾਣ ਡਈ ਆ।
ਮੰਮੀ
ਦਾਦੀ, ਮੈਂ ਤੇ ਤੁਹਾਨੂੰ ਪਿਆਰ ਨਾਲ ਹੀ ਕਿਹਾ ਵਾ।
ਪਿਆਰ? ਕਿਹੜਾ ਪਿਆਰ ਕਰਦੀ ਨੀ ਤੂੰ?
ਇਸ਼ਿਕਾ ਤੂੰ ਚੁੱਪ ਕਰ।
ਤੈਨੂੰ ਜਦੋਂ ਮੈਂ ਰਾਤੀ ਕਿਹਾ ਕਿ ਮੈਨੂੰ ਦੁੱਧ ਦੇ ਦੇ ਗਰਮ ਕਰਕੇ, ਦਿੱਤਾ ਹੀ?
ਦਾਦੀ ਬਸ ਕਰੋ, ਉਹਨੂੰ ਨਾ ਬੋਲੋ, ਦੀਦੀ ਦਾ ਕੋਈ ਕਸੂਰ ਨਹੀਂ ਹੈ। ਅਸੀਂ ਮੰਮੀ ਨਾਲ ਉਸ ਤਰ੍ਹਾਂ ਹੀ ਗੱਲ ਕਰ ਰਹੇ ਸੀ।
ਹਾਂ ਹਾਂ, ਨੀ ਤੂੰ ਤਾਂ ਬੜੀ ਟਿੱਡੀਏ ਜਿਹੀ ਤਿੱਖੀ ਆ, ਤੈਨੂੰ ਮੈਂ ਦੱਸਾਂ, ਤੈਨੂੰ ਗੱਲਾਂ ਬੜੀਆਂ ਆਂਦੀਆਂ ਆ। ਮੈਂ ਫੋਨ ਫਾਨ ਤੁਹਾਡੇ ਫੜ ਕੇ ਨਾ ਅੱਗ ਲਾ ਦੇਣੇ, ਤੁਹਾਨੂੰ ਮੈਂ ਦੱਸਦਾ ਜੇ ਦੋਵਾਂ ਜਾਣੀਆਂ ਨੂੰ। ਤੇ ਪੂਜਾ ਸੁਧਰ ਜਾ ਤੂੰ, ਤੂੰ ਕੁੜੀਆਂ ਨੂੰ ਮੇਰੇ ਖਿਲਾਫ ਭੜਕਾਉਣ ਡਈ ਆ। ਜੇ ਹੁਣ ਕੁੜੀਆਂ ਨੇ ਕੋਈ ਗੱਲ ਕਹੀ ਨਾ, ਤੁਹਾਨੂੰ ਤਾਂ ਮੈਂ ਇਹ ਵੀ ਨਹੀਂ ਕਹਿ ਸਕਦੀ ਕਿ ਜਾਓ ਦਫਾ ਹੋ ਜਾਓ ਤਿੰਨੇ ਜਾਣੀਆਂ, ਜਾ ਕੇ ਆਪਣੇ ਨਾਨਕੇ ਚਲ ਜਾਓ, ਆਪਣੇ ਪੇਕੇ ਜਾ ਮਰ ਜਾਓ। ਉਦੋਂ ਮੈਂ ਕਿਹਾ ਸੀ ਵਿਚੋਲਣ ਨੂੰ ਕਿ ਮੈਂ ਨਹੀਂ ਇਸ ਘਰ ਦਾ ਰਿਸ਼ਤਾ ਲੈਣਾ, ਪਰ ਨਾ, ਵਿਚੋਲਣ ਕਹਿੰਦੀ ਸੀ ਉਹ ਬੜੀਆਂ ਕੁੜੀ ਬਹੁਤ ਵਧੀਆ ਹੈਗੀ ਹੈ, ਵੇਖਿਓ ਤੁਸੀਂ ਲక్ష్ਮੀ ਤੁਹਾਡੇ ਘਰ ਆ ਜਾਣੀ। ਵਾਕਈ ਸਹੀ ਕਿਹਾ, ਆ ਦੋ ਤਾਂ ਪੱਥਰ ਮੇਰੇ ਘਰ ਆ ਗਏ ਆ।
ਭਰੋ ਮਾਂ ਦੇ ਕੰਨ।
ਮੰਮੀ, ਬਸ ਕਰੋ। ਆ ਜਿਨ੍ਹਾਂ ਨੂੰ ਤੁਸੀਂ ਅੱਜ ਪੱਥਰ ਕਹਿੰਦੇ ਹੋ ਨਾ, ਇਹਨਾਂ ਨੇ ਹੀ ਤੁਹਾਡੇ ਕੰਮ ਆਣਾ ਹੈ। ਉਹ ਤੇ ਵਿਚਾਰੀਆਂ ਦਾਦੀ ਦਾਦੀ ਕਰਦੀਆਂ ਫਿਰਦੀਆਂ ਨੇ, ਤੁਸੀਂ ਕਦੀ ਉਹਨਾਂ ਨੂੰ ਸਮਝੋ ਤੇ ਸਹੀ।
ਆਹੋ, ਕੀ ਸਮਝਿਆ ਨਹੀਂ ਮੈਂ ਉਹਨਾਂ ਨੂੰ? ਕੀ ਸਮਝਾਂ ਮੈਂ? ਗਲਤ ਉਹਨਾਂ ਨੂੰ ਕੰਨੀ ਆ ਕਿ ਘਰ ਦਾ ਕੰਮ ਕਰੋ, ਸਿਲਾਈ ਕਰੋ, ਕਢਾਈ ਕਰੋ? ਬਸ ਤੂੰ ਹੀ ਆ ਕਿ ਉਹਨਾਂ ਨੂੰ ਕੰਨੀ ਆ ਕਿ ਪੜੋ ਪੜੋ ਪੜੋ। ਪੜ ਕੇ ਕੀ ਲੱਗਣਾ ਨੀ ਤੂੰ? ਕੀ ਲੱਗਣਾ ਈ? ਕੀ ਲੱਗਣਾ ਈ? ਜਦੋਂ ਵਿਆਹੇਗੀ ਨਾ, ਘਰ ਜਾ ਕੇ ਭਾਂਡੇ ਹੀ ਮਾਂਜਦੀਆਂ ਨੇ, ਜਿਸ ਤਰ੍ਹਾਂ ਤੇਰੀ ਮਾਂ ਮਾਂਜਣ ਡਈ ਆ। ਤੇ ਤੂੰ ਵੀ ਜਿਹੜੀ ਮੈਂ ਕਹਿੰਦੀ ਮੈਂ ਡਾਕਟਰ ਬਣਨਾ, ਵੇਖੂਗੀ ਜਦੋਂ ਡਾਕਟਰ ਬਣੂਗੀ ਤਾਂ। ਹਜੇ ਵੀ ਮੌਕਾ ਹੈ, ਉਹ ਬਾਬੇ ਕੋ ਚੱਲ ਜਾ ਤੇ ਜਾ ਕੇ ਉਹ ਪੁੜੀਆਂ ਦਿੰਦਾ ਈ।
ਮੰਮੀ।
ਤੇ ਪੂਰਾ ਸਵਾ ਮਹੀਨਾ ਇਹਨਾਂ ਦੋਵਾਂ ਦੇ ਮੱਥੇ ਨਹੀਂ ਉਹ ਲੱਗਣਾ, ਤੇ ਮੈਂ ਦੱਸਦਾ ਈ, ਜਿੱਥੇ ਮਰਜ਼ੀ ਭੇਜ ਦੇ। ਤੁਸੀਂ ਵੀ ਚਾਅ ਹੈ ਨਾ ਤੁਹਾਨੂੰ ਕਿ ਸਾਡਾ ਵੀ ਕੋਈ ਵੀਰ ਹੋਵੇ, ਆਪਾਂ ਉਹਦੇ ਰੱਖੜੀ ਬੰਨ੍ਹਣੀ ਆ, ਤੇ ਆਪਣੀ ਮਾਂ ਨੂੰ ਕਹਿ ਦੋ ਜੋ ਦਾਦੀ ਕਹਿਣ ਡਈ ਆ ਸਹੀ ਕਹਿਣ ਡਈ ਆ, ਨਹੀਂ ਤਾਂ ਫੇਰ ਨਾ ਮੈਨੂੰ ਕਿਹੋ।
ਮੰਮੀ, ਇਹ ਵੇਖੋ, ਇਹ ਦਾਦੀ ਸਾਨੂੰ ਕੀ ਕਹਿ ਗਏ ਨੇ। ਇਹ 'ਚ ਸਾਡਾ ਥੋੜੀ ਕੋਈ ਦੋਸ਼ ਹੈਗਾ ਵਾ ਕਿ ਆਪਾਂ ਕੁੜੀਆਂ ਨੇ।
ਇਸ਼
ਕੁੜੀ ਹੋਣਾ ਪਾਪ ਹੈਗਾ ਵਾ?
ਇਸ਼ਿਕਾ, ਕੁੜੀ ਹੋਣਾ ਕੋਈ ਪਾਪ ਨਹੀਂਗਾ। ਤੈਨੂੰ ਮੈਂ ਕਿਹਾ ਨਾ, ਤੇਰੀ ਦਾਦੀ ਦਾ ਸੁਭਾਅ ਹੀ ਥੋੜਾ ਇਹੋ ਜਿਹਾ, ਉਹ ਥੋੜੇ ਨਾ ਪੁਰਾਣੇ ਖਿਆਲਾਂ ਦੇ ਆ ਤੇ ਪੁਰਾਣੇ ਬਜ਼ੁਰਗਾਂ ਵਾਂਗ ਜ਼ਿਆਦਾ ਸੋਚਦੇ ਆ।
ਬਸ ਕਰੋ ਮੰਮੀ, ਤੁਸੀਂ ਦਾਦੀ ਦੀ ਗੱਲਾਂ 'ਤੇ ਪਰਦਾ ਪਾਉਣ ਦੀ ਕੋਸ਼ਿਸ਼ ਨਾ ਕਰੋ। ਦਾਦੀ ਨੂੰ ਤਾਂ ਮੈਂ ਪਹਿਲਾਂ ਹੀ ਪਸੰਦ ਨਹੀਂ ਸੀ, ਅੱਜ ਦਾਦੀ ਨੇ ਮੇਰੇ ਮੂੰਹ ਤੇ ਵੀ ਕਹਿ ਦਿੱਤਾ।
ਨਹੀਂ ਨਹੀਂ ਅਰਸ਼, ਇਹੋ ਜਿਹੀ ਕੋਈ ਗੱਲ ਨਹੀਂ ਗੀ। ਆਪੇ ਟਾਈਮ ਆਉਣ ਤੇ ਸਭ ਠੀਕ ਹੋ ਜਾਣਾ। ਵੇਖਿਓ, ਐਸੇ ਦਾਦੀ ਨੇ ਤੁਹਾਨੂੰ ਕਿੰਨਾ ਪਿਆਰ ਕਰਨਾ ਹੈ, ਤੁਹਾਨੂੰ ਆਪਣੀਆਂ ਅੱਖਾਂ ਤੋਂ ਓਹਲੇ ਨਹੀਂ ਕਰਨਾ।
ਮੰਮੀ, ਜਦੋਂ ਵੀ ਦਾਦੀ ਸਾਡੇ ਨਾਲ ਇੱਦਾਂ ਬਿਹੇਵ ਕਰਦੇ ਨੇ, ਤੁਸੀਂ ਹਮੇਸ਼ਾ ਇਹੀ ਕਹਿੰਦੇ ਹੋ, ਤੇ ਹਜੇ ਤੱਕ ਉਹ ਟਾਈਮ ਨਹੀਂ ਆਇਆ ਜਦੋਂ ਸਾ ਸਾਨੂੰ ਸਾਡੀ ਦਾਦੀ ਦਾ ਪਿਆਰ ਮਿਲਿਆ ਹੋਵੇ।
ਸਮਾਂ ਨਾ, ਉਹ ਸਿਆਣਿਆਂ ਦੀ ਕਹਾਵਤ ਹੈ ਨਾ, ਸਮਾਂ ਬਹੁਤ ਬਲਵਾਨ ਹੈ। ਵਕਤ ਨੇ ਕਿੱਧਰ ਕਰਵਟ ਲੈ ਜਾਣੀ ਹੈ, ਇਹ ਸਾਨੂੰ ਵੀ ਨਹੀਂ ਪਤਾ। ਤੂੰ ਦੇਖੀ, ਇੱਕ ਦਿਨ ਇਹੀ ਦਾਦੀ ਨੇ ਕਹਿਣਾ, ਮੇਰੀ ਇਸ਼ਿਕਾ ਵਰਗੀ ਤੇ ਕੋਈ ਹੈ ਹੀ ਨਹੀਂ। ਵੇਖੀ, ਤੂੰ ਪੜ੍ਹ ਲਿਖ ਕੇ ਕੁਛ ਬਣ। ਆ ਦਾਦੀ ਕਹਿੰਦੀ ਹੈ ਨਾ ਤੂੰ ਭਾਂਡੇ ਮਾਂਜਣੇ ਆ, ਇਸ ਤਰ੍ਹਾਂ ਨਹੀਂ ਹੁੰਦਾ। ਅੱਜ ਕੱਲ੍ਹ ਕੁੜੀਆਂ ਮੁੰਡੇ ਇੱਕ ਬਰਾਬਰ ਹੈ। ਕਈ ਮੁੰਡੇ ਵੀ ਤੇ ਹੈ ਜਿਹੜੇ ਪੜ੍ਹਦੇ ਨਹੀਂ, ਘਰ 'ਚ ਵਿਹਲੇ ਨਿਕੰਮੇ ਬੈਠੇ ਹੋਏ ਆ। ਬਸ ਕੀ ਹੈ, ਉਹ ਇੱਕ ਨਾਮ ਹੈ ਜੀ, ਮੁੰਡਾ ਹੈ।
ਮੰਮੀ, ਮੈਂ ਵੀ ਇਹੀ ਚਾਹੁੰਦੀ ਹਾਂ ਕਿ ਮੈਂ ਅੱਗੇ ਜਾ ਕੇ ਇੰਨਾ ਪੜ੍ਹਾਂ ਲਿਖਾਂ ਕਿ ਮੈਂ ਪ੍ਰੂਵ ਕਰ ਸਕਾਂ ਕਿ ਕੁੜੀਆਂ ਵੀ ਕਾਬਿਲ ਹੁੰਦੀਆਂ ਨੇ ਤੇ ਮੁੰਡਿਆਂ ਤੋਂ ਘੱਟ ਨਹੀਂ ਹੁੰਦੀਆਂ। ਰੱਬ ਕਰੇ ਕਿ ਇਹ ਦਿਨ ਜਲਦੀ ਆਵੇ ਕਿ ਦਾਦੀ ਸਾਨੂੰ ਦੋਨਾਂ ਨੂੰ ਐਕਸੈਪਟ ਕਰ ਲੈਣ ਤੇ ਪ੍ਰਾਊਡਲੀ ਕਹਿਣ ਕਿ ਹਾਂ, ਅਰਸ਼ ਤੇ ਇਸ਼ਿਕਾ ਮੇਰੀ ਪੋਤਰੀਆਂ ਹੈਗੀਆਂ ਨੇ।
ਇਸ਼ਿਕਾ, ਐਦਾਂ ਹੀ ਹੋਏਗਾ। ਤੁਸੀਂ ਦੋਨੋਂ ਨਾ ਦਾਦੀ ਦੀਆਂ ਗੱਲਾਂ ਦੀ ਜ਼ਿਆਦਾ ਟੈਨਸ਼ਨ ਨਾ ਲਵੋ, ਜਾਓ ਜਾ ਕੇ ਆਪਣਾ ਕੰਮ ਕਰੋ।
ਹੁਣ ਮੰਮੀ ਨੂੰ ਕੋਈ ਕੀ ਸਮਝਾਵੇ ਕਿ ਮੰਮੀ ਆ ਛੋਟੀਆਂ ਛੋਟੀਆਂ ਕੁੜੀਆਂ ਸਾਹਮਣੇ ਪਤਾ ਨਹੀਂ ਕਿੰਨਾ ਕੁਝ ਬੋਲ ਜਾਂਦੇ ਆ, ਜਿਹੜੀਆਂ ਗੱਲਾਂ ਅਸੀਂ ਬੱਚਿਆਂ ਸਾਹਮਣੇ ਨਹੀਂ ਕਰਨੀਆਂ। ਫੇਰ ਕੀ ਹੋ ਗਿਆ ਜੇ ਇਹ ਕੁੜੀਆਂ ਨੇ ਤਾਂ। ਮੰਮੀ ਨੂੰ ਸ਼ਾਇਦ ਆਪਣਾ ਟਾਈਮ ਭੁੱਲ ਗਿਆ ਕਿ ਮੈਂ ਵੀ ਕਿਸੇ ਦੀ ਧੀ ਆ। ਐਡੇ ਵਧੀਆ ਘਰ 'ਚ ਵਿਆਹ ਕੀਤਾ ਸੀ, ਪਰ ਨਹੀਂ, ਮੰਮੀ ਆਪਣੇ ਬਾਰੇ ਤਾਂ ਭੁੱਲ ਹੀ ਗਏ ਆ ਕਿ ਮੈਂ ਵੀ ਕਿਸੇ ਦੇ ਘਰ ਜੰਮੀ ਸੀ ਧੀ ਬਣ ਕੇ।